ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਅਤੇ ਦਰਸ਼ਕਾਂ ਨੂੰ ਅੱਜ ਦੇ ਦਿਨ ਅਠਾਈ ਤਰੀਕ ਸਿੱਖ ਕੌਮ ਦੇ ਲਈ ਬਹੁਤ ਅਹਿਮ ਦਿਨ ਹੈ। ਸਮਸਤ ਵਿਸ਼ਵ ਭਰ ਦੇ ਵਿੱਚ ਸਿੱਖ ਜਗਤ ਅੱਜ ਦੇ ਦਿਨ ਉਸ ਮਹਾਨ ਸ਼ਹੀਦੀਆਂ ਨੂੰ ਯਾਦ ਕਰਦਾ ਹੈ, ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ Shaheedi ਨੂੰ ਪ੍ਰਾਪਤ ਹੋ ਗਿਆ ਸੀ। ਸਾਡੇ ਕੋਲ ਮਾਤਾ ਗੁਜਰੀ ਜੀ ਦੇ ਵੰਸ਼ਜ ਸਾਰੀਆਂ ਮਾਤਾਵਾਂ ਦੇ ਰੂਪ 'ਚ ਸਾਡੀਆਂ ਬੀਬੀਆਂ, ਸਿੱਖ ਬੀਬੀਆਂ ਇੱਥੇ ਗੁਰੂ ਘਰ ਦੇ ਵਿੱਚ ਹਾਜ਼ਰ ਹਨ। ਇਹਨਾਂ ਨੇ ਅੱਜ ਕੀਰਤਨ 'ਚ ਵੀ ਹਾਜ਼ਰੀ ਭਰੀ। ਸਭ ਤੋਂ ਵਿਸ਼ੇਸ਼ਤਾ ਹੁੰਦੀ ਹੈ ਜਦ ਕੋਈ ਕੀਰਤਨ ਸਿੱਖ ਲੈਂਦਾ ਹੈ, ਉਹ ਗੁਰੂ ਦੇ ਨਾਲ ਜੁੜ ਜਾਂਦਾ ਹੈ, ਕਿਉਂਕਿ ਕੀਰਤਨ ਵਿੱਚ ਜਿਹੜਾ ਜਿਹੜੀ ਗਾਉਣ ਵਾਲੀ ਰਚਨਾ ਹੈ, ਗੁਰੂ ਦੀ ਆਪਣੀ ਬੋਲੀ, ਆਪਣੇ ਮੂੰਹੋਂ ਉਚਰੀ ਬਾਣੀ ਹੁੰਦੀ ਹੈ। ਅਸੀਂ ਇੱਕ ਇੱਕ ਬੀਬੀ ਤੋਂ ਜਿਹੜੀ ਵੀ ਬੋਲ ਸਕਦੀ ਹੈ, ਅੱਜ ਦੇ ਦਿਹਾੜੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ, ਗੁਰੂ ਤੇਗ ਬਹਾਦਰ ਸਾਹਿਬ ਸਮੇਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਐਡੀ ਵੱਡੀ ਵੱਡਾ ਸਾਨੂੰ ਰਾਜ ਭਾਗ ਦਿੱਤਾ, ਜਿਹਦੇ ਕਰਕੇ ਅਸੀਂ ਰਾਜ ਮਾਣ ਰਹੇ ਹੈ। ਅਸੀਂ ਬੀਬੀਆਂ ਤੋਂ ਸ਼ਰਧਾਂਜਲੀ ਦੇ ਰੂਪ 'ਚ ਸ਼ਬਦ ਲਵਾਂਗੇ। ਭੈਣ ਜੀ, ਸਭ ਤੋਂ ਪਹਿਲਾਂ ਅਸੀਂ ਫਤਿਹ ਦੀ ਸਾਂਝ ਅਰਜ਼ ਕਰੀਏ, ਉਸ ਤੋਂ ਬਾਅਦ ਅਸੀਂ ਆਪਣੇ ਆਪਣੇ ਵਿਚਾਰ ਰੱਖਾਂਗੇ। ਸਾਰੇ ਇੱਕ ਸੁਰ ਦੇ ਵਿੱਚ ਸਾਰੇ ਦਰਸ਼ਕਾਂ ਨੂੰ ਆਪਣੀ ਕੰਠ ਦੀ ਆਵਾਜ਼ ਲਗਾ ਕੇ ਫਤਿਹ ਅਸੀਂ ਪ੍ਰਵਾਨ ਕਰਵਾਈਏ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਠਾਈ ਤਰੀਕ ਨੂੰ ਮੁੱਖ ਰੱਖਦੇ ਹੋਏ, ਦਿਲ ਵਿੱਚ ਉਹ ਦਰਦ ਨੂੰ ਪਾਲਦੇ ਹੋਏ, ਉਹ ਕਿਹੜੇ ਸ਼ਬਦ ਹਨ? ਤੁਸੀਂ ਆਪਣਾ ਨਾਮ ਪਰਿਚੈ ਦੇ ਕੇ ਸੰਗਤਾਂ ਤੇ ਦਰਸ਼ਕਾਂ ਨੂੰ ਸਾਂਝੇ ਕਰੋ, ਕੀ ਦਿਲ ਤੇ ਬੀਤ ਰਹੀ ਹੈ ਉਹਨਾਂ ਦਿਨਾਂ ਨੂੰ ਯਾਦ ਕਰਕੇ। ਤੁਸੀਂ ਤਾਂ ਵੈਰਾਗ ਵਾਲੇ ਸ਼ਬਦ ਵੀ ਪੜ੍ਹਦੇ ਹੋ, ਹੈ ਨਾ? ਜਦੋਂ ਸ਼ਬਦ ਨੂੰ ਤੁਸੀਂ ਚੁਣਦੇ ਹੋ, ਕੰਪੋਜ਼ਿੰਗ ਕਰਦੇ ਹੋ, ਸੁਰਬੱਧ ਕਰਦੇ ਹੋ, ਪ੍ਰੈਕਟਿਸ ਕਰਦੇ ਹੋ, ਅਭਿਆਸ ਕਰਦੇ ਹੋ, ਇੱਕ ਸੀਨ ਤਾਂ ਮਨ ਦੇ ਵਿੱਚ ਉਹ ਵੀ ਆ ਜਾਂਦਾ ਹੋਏਗਾ, ਹੈ ਨਾ? ਤੇ ਇਸ ਨੂੰ ਮੁੱਖ ਰੱਖਦੇ ਹੋਏ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵੰਤ ਕੌਰ ਹੈ। ਅੱਜ ਦਾ ਦਿਨ ਜੋ ਸਾਡੇ ਲਈ ਹੈ, ਅੱਜ ਜੋ ਅਸੀਂ ਹਾਂ, ਅਸੀਂ ਉਹਨਾਂ ਦੇ ਪ੍ਰਤੀ ਅਸੀਂ ਅੱਜ ਹੈਗੇ ਆ, ਨਹੀਂ ਤੇ ਅੱਜ ਸਾਡਾ ਕੋਈ ਵਜੂਦ ਨਹੀਂ ਸੀ। ਅੱਜ ਉਹਨਾਂ ਦੇ ਪਰਿਵਾਰ ਵਾਰਨ ਦੇ ਨਾਲ ਹੀ ਸਾਡਾ ਜੋ ਅੱਜ ਅਸੀਂ ਸਿੱਖੀ ਦੇ ਵਿੱਚ ਅਸੀਂ ਸਾਰੇ ਜਣੇ ਪਰਪੱਕ ਹਾਂ, ਜਾਂ ਸਾਨੂੰ Gurdwara ਸਾਹਿਬ ਵਿੱਚ ਵੀ ਜੋ ਵੀ ਸਾਡਾ ਹੈ ਤਾਂ ਹੀ ਆ, ਨਹੀਂ ਤੇ ਸਾਡਾ ਕੁਛ ਵੀ ਨਹੀਂ ਸੀ। ਅੱਜ ਉਹਨਾਂ ਦੇ ਸਰਬੰਸ ਵਾਰਨ ਦੇ ਨਾਲ ਅਸੀਂ ਉਹਨਾਂ ਦੇ ਸਦਕੇ, ਅਸੀਂ ਉਹਨਾਂ ਦੇ ਚਰਨਾਂ ਦੀ ਧੂਲ ਵੀ ਨਹੀਂ ਆ, ਪਰ ਅਸੀਂ ਬਹੁਤ ਮਤਲਬ ਇਸ ਟਾਈਮ ਦੇ ਵਿੱਚ ਬੜੀ ਬੈਰਾਗ ਵਿੱਚ ਹੈਗੇ ਆ ਕਿ ਅੱਜ ਉਹਨਾਂ ਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਇਹ ਸਿੱਖੀ ਦਿੱਤੀ ਹੈ, ਇਹਦੇ 'ਚ ਸਾਨੂੰ ਚੱਲਣਾ ਚਾਹੀਦਾ ਹੈ।
ਅਸੀਂ ਇੱਕ ਨਾਲ ਭੈਣ ਜੀ ਜਰਾ ਤੁਸੀਂ ਅੱਗੇ ਆ ਜਾਓ। ਅਸੀਂ ਬਹੁਤ ਤੁਸੀਂ ਕੀਰਤਨ ਬਹੁਤ ਮਨ ਨਾਲ ਕਰਦੇ ਹੋ। ਸਭ ਤੋਂ ਵਿਸ਼ੇਸ਼ਤਾ ਇਹ ਹੁੰਦੀ ਹੈ ਜਦੋਂ ਕੀਰਤਨ ਕਰਦੇ ਕਰਦੇ ਕਿਸੇ ਦੇ ਨੇਤਰ ਬੰਦ ਹੋ ਜਾਣ ਤਾਂ ਸਮਝ ਲਓ ਜੁੜ ਕੇ ਕੀਰਤਨ ਕਰਦਾ ਹੈ। ਅਸੀਂ ਸੰਗਤ ਦੇ ਵਿੱਚ ਵੀ ਆਪ ਜੀ ਦਾ ਕੀਰਤਨ ਸੁਣਿਆ ਹੈ।
ਗੁਰੂ ਦੇ ਪ੍ਰਤੀ ਅੱਜ ਦੇ ਅਠਾਈ ਤਰੀਕ ਨੂੰ ਮੁੱਖ ਰੱਖਦੇ ਹੋਏ, ਮਨ ਨੂੰ ਜੋੜਦੇ ਹੋਏ, ਜੀਵਨ ਨੂੰ ਜੋੜਦੇ ਹੋਏ, ਉਹ ਕਿਹੜੀ ਗੱਲ ਹੈ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਜਿਹਨੂੰ ਚੇਤੇ ਕਰਕੇ ਅੱਜ ਦੇ ਦਿਹਾੜੇ ਤੁਹਾਡਾ ਮਨ ਭਿੱਜਿਆ ਹੋਵੇਗਾ? ਕੀ ਕਹਿਣਾ ਚਾਹੋਗੇ? ਫਤਿਹ ਦੀ ਸਾਂਝ ਕਰਕੇ ਆਪਣਾ ਨਾਮ ਦੱਸੋ ਜੀ।
ਉਹ ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਬਜੀਤ ਕੌਰ। ਅੱਜ ਦਾ ਦਿਹਾੜਾ ਸਿੱਖ ਪੰਥ ਦੇ ਵਿੱਚ ਬਹੁਤ ਮਹੱਤਤਾ ਰੱਖਦਾ ਹੈ।
ਹਾਂਜੀ
ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਲਾਲ ਛੋਟੇ ਸਾਹਿਬਜ਼ਾਦਿਆਂ ਦੀ ਅੱਜ Shaheedi. ਜਦੋਂ ਅਸੀਂ ਕੀਰਤਨ ਕਰਦੇ ਹਾਂ, ਭਿੱਜ ਕੇ ਕੀਰਤਨ ਕਰਦੇ ਹਾਂ, ਜਿਹੜਾ ਵੀ ਸ਼ਬਦ ਅਸੀਂ ਲੈਂਦੇ ਹਾਂ, ਉਸ ਸ਼ਬਦ ਦਾ ਮਤਲਬ ਇੱਕ ਮੰਤਵ ਰੱਖ ਕੇ, ਉਸ ਟਾਈਮ ਨੂੰ ਸੋਚ ਕੇ, ਕਿ ਆਧਾਰ ਬਣਾ ਕੇ ਕਿ ਉਸ ਸਮੇਂ ਕੀ ਹੁੰਦਾ ਹੋਏਗਾ, ਉਸ ਚੀਜ਼ ਨੂੰ ਲੈ ਕੇ ਅਸੀਂ ਉਸ ਸ਼ਬਦ ਨੂੰ ਗਾਇਨ ਕਰਦੇ ਹਾਂ।
ਹਾਂਜੀ, ਉਹਨੂੰ ਆਧਾਰ ਬਣਾਉਂਦੇ ਹੋ, ਮਤਲਬ ਜਿਹੜਾ ਵਰਤਾਰਾ ਹੋਇਆ ਉਹ ਤੁਸੀਂ ਮਨ ਤੇ ਹੰਢਾਉਂਦੇ ਹੋ।
ਉਹ ਅਸੀਂ ਬਿਲਕੁਲ, ਹਾਂਜੀ ਬਿਲਕੁਲ, ਅਗਰ ਜਦ ਤੱਕ ਅਸੀਂ ਉਸ ਨੂੰ ਮਨ 'ਤੇ ਨਹੀਂ ਹੰਢਾਵਾਂਗੇ, ਅਸੀਂ ਉਸ ਸ਼ਬਦ ਦਾ ਅਸੀਂ ਜੁੜ ਵੀ ਨਹੀਂ ਸਕਦੇ ਔਰ ਗਾਇਨ ਵੀ ਨਹੀਂ ਕਰ ਸਕਦੇ।
ਬਹੁਤ ਸੋਹਣਾ ਉਦਾਹਰਨ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ, ਜਦੋਂ ਤੁਸੀਂ ਜੁੜ ਜਾਂਦੇ ਹੋ, ਜਦੋਂ ਤੁਸੀਂ ਜੁੜ ਜਾਂਦੇ ਹੋ, ਤੁਹਾਡੀ ਫਿਰ ਅਵਸਥਾ ਕੀ ਹੁੰਦੀ ਹੈ? ਤੁਸੀਂ ਉੱਥੇ ਰਹਿੰਦੇ ਹੋ ਕਿ ਗੁਰੂ ਦੇ ਨਾਲ ਹੀ ਚੱਲਦੇ ਹੋ? ਕੀ ਹੁੰਦਾ ਮਨ 'ਚ?
ਕੋਸ਼ਿਸ਼, ਹਾਂਜੀ, ਕੋਸ਼ਿਸ਼ ਤੇ ਇਹੀ ਕਰੀਦੀ ਗੁਰੂ ਨਾਲ ਜੋੜਨ ਦੀ, ਬਟ ਗੁਰੂ ਦੇ ਗੁਰੂ ਨਾਲ ਆਪਣੇ ਗੁਰੂ ਨੇ ਆਪਣੇ ਨਾਲ ਜੋੜਨਾ, ਉਹ ਗੁਰੂ ਦੇ ਹੱਥ ਹੈ, ਕਿਹਨੂੰ ਜੋੜੇਗਾ ਕਿਹਨੂੰ ਰੱਖੇਗਾ। ਸਾਡੀ ਅੰਦਰੋਂ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਗੁਰੂ ਨਾਲ ਜੁੜਨਾ ਚਾਹੁੰਦੇ ਹਾਂ, ਬਸ ਗੁਰੂ ਸਾਨੂੰ ਆਪਣੇ ਨਾਲ ਜੋੜ ਲਏ। ਸਾਰੀ ਉਮਰ ਅਸੀਂ ਜਦ ਤੱਕ ਹੈ ਤਦ ਤੱਕ ਸੇਵਾ ਕਰਦੇ ਰਵਾਂਗੇ, ਗੁਰੂ ਨਾਲ ਜੋੜਨ, ਪੂਰੇ ਜੁੜਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਸੋਹਣੀ ਗੱਲ ਕਹੀ। ਮੰਨੈ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬੈ ਐਸਾ।
ਕਲਮ ਨਾ ਲਿਖਣ ਹਾਰ, ਮੰਨੈ ਕਾਬੈ ਕਰਮ ਵਿਚਾਰ, ਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਕਾਗਦ ਕਲਮ ਨਾ ਲਿਖਣ ਹਾਰ, ਕਾਗਜ਼ ਲੈ ਕੇ ਵੀ ਕੋਈ ਲਿਖ ਨਹੀਂ ਸਕਦਾ, ਉਹਦੇ ਬਿਆਨ ਨਹੀਂ ਕਰ ਸਕਦਾ। ਮੰਨੇ ਕਾ ਬਹਿ ਕਰਨ ਵਿਚਾਰ, ਬਹਿ ਕੇ ਵੀ ਅਸੀਂ ਵਿਚਾਰ ਨਹੀਂ ਕਰ ਸਕਦੇ ਉਹ ਜੁੜਿਆ ਕਿੱਦਾਂ ਹੈ। ਪਰ ਤੁਸੀਂ ਆਪਣੀ ਫਤਿਹ ਬੁਲਾ ਕੇ ਆਪਣਾ ਪਹਿਲਾ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਨੀਤਾ ਪੰਜਵਾਨੀ।
ਸੁਨੀਤਾ ਜੀ, ਮੰਨੇ ਕਾ ਬਹਿ ਕਰਨ ਵਿਚਾਰ, ਅੱਜ ਅਸੀਂ ਜਿਨ੍ਹਾਂ ਨੇ ਮੰਨਿਆ ਅੱਜ ਉਹਨਾਂ ਦੇ ਬਹਿ ਕੇ ਵਿਚਾਰ ਹੋਏ ਹੈ, ਅੱਜ ਕੀਰਤਨ ਹੋਏ ਹੈ, ਉਹ ਗੁਰੂ ਦਾ ਪਰਿਵਾਰ ਹੈ ਨਾ, ਉਹਨੂੰ ਮੁੱਖ ਰੱਖਦੇ ਭੈਣ ਜੀ ਨੇ ਤਾਂ ਕਿਹਾ ਕਿ ਆਧਾਰ ਬਣਾ ਕੇ ਸ਼ਬਦ ਗਾਉਂਦੇ, ਸਾਡੀ ਅਵਸਥਾ ਕੀ, ਅਸੀਂ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਦਿਲ 'ਚ ਕਿਸ ਤਰ੍ਹਾਂ ਉਹ ਆਧਾਰ ਬਣਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਸ਼ਬਦ, ਆਪਣੇ ਪਿਆਰ ਵਾਲੇ ਸ਼ਬਦ ਬੋਲੋ, ਇਸ ਤਰ੍ਹਾਂ ਬੋਲੋ ਕਿ ਗੁਰੂ ਇੱਕ ਪਰਿਵਾਰ ਹੈ, ਤੁਸੀਂ ਉਸ ਪਰਿਵਾਰ ਦੇ ਮੈਂਬਰ ਹੋ, ਗੁਰੂ ਨਾਲ ਗੱਲ ਕਰ ਰਹੇ ਹੋ ਜਾਂ ਗੁਰੂ ਬਾਰੇ ਗੱਲ ਕਰ ਰਹੇ ਹੋ, ਸਹਿਜ ਅਵਸਥਾ ਵਿੱਚ।
ਹਾਂਜੀ, ਕੀਰਤਨ ਕਰਦੇ ਇਸ ਤਰ੍ਹਾਂ ਲੱਗਦਾ ਸਾਧ ਸੰਗਤ ਵਿੱਚ ਬੈਠ ਕੇ ਜਿਸ ਤਰ੍ਹਾਂ ਅਸੀਂ ਗੁਰੂ ਦੀ ਗੋਦ ਵਿੱਚ ਬੈਠੇ ਹੋਏ ਹਾਂ। ਮਨ ਸ਼ਬਦ ਯਾਨੀ ਅੰਦਰ ਤੱਕ ਉਤਰਦਾ ਹੈ।
ਪਤਾ ਨਹੀਂ ਲੱਗਦਾ ਅਸੀਂ ਕੀ ਬਾਣੀ ਪੜ੍ਹ ਰਹੇ ਹਾਂ, ਆਪੇ ਆਪੇ ਅੰਦਰੋਂ ਦੀ ਆਵਾਜ਼ ਆਉਂਦੀ ਹੈ, ਵਾਹਿਗੁਰੂ ਜਪੋ, ਨਾਮ ਜਪੋ, ਵੰਡ ਛਕੋ, ਸੇਵਾ ਕਰੋ।
ਬਹੁਤ ਸੋਹਣੀ ਗੱਲ। ਭੈਣ ਜੀ, ਤੁਸੀਂ ਇੱਧਰ ਆਓ ਜੀ, ਇਹ ਇਹ ਸਾਹਮਣੇ ਆ ਜਾਓ, ਤੁਸੀਂ ਉੱਧਰ ਆ ਜਾਓ। ਅਸੀਂ ਬਹੁਤ ਸਹਿਜ ਜਪਜੀ ਸਾਹਿਬ ਪਾਠ ਤੋਂ ਰੈਫਰੈਂਸ ਲਵਾਂਗੇ। ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੇ। ਅਸੀਂ ਸ਼ਹਾਦਤ ਬਿਲਕੁਲ ਕਹੀਏ, ਪਰ ਉਹ ਤਾਂ ਸਾਡੇ ਵਿੱਚ ਜਿਉਂਦੇ ਨੇ, ਹੈ ਨਾ? ਅੱਜ ਤੁਹਾਨੂੰ ਵੀ ਅਸੀਂ ਕੀਰਤਨ ਕਰਦੇ ਹੋਏ ਦੇਖਦੇ ਹਾਂ। ਜਦੋਂ ਤੁਸੀਂ ਕੀਰਤਨ ਕਰਦੇ ਹੋ ਤੇ ਇਹੋ ਜਿਹੇ ਦਿਹਾੜੇ ਜਦੋਂ ਆਉਂਦੇ ਅਠਾਈ ਤਰੀਕ ਨੂੰ ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਉਹਨਾਂ ਦੀ ਹਿਸਟਰੀ ਸੁਣਦੇ ਹੋ, ਕੀ ਕਹਿਣਾ ਚਾਹੋਗੇ? ਆਪਣਾ ਫਤਿਹ ਬੁਲਾ ਕੇ ਆਪਣਾ ਨਾਮ ਦੱਸ ਕੇ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਕੌਰ ਹੈ। ਅਸੀਂ ਜਦੋਂ ਕੀਰਤਨ ਕਰਦੇ ਹਾਂ, ਵਾਹਿਗੁਰੂ ਜੀ ਦੇ ਅੱਗੇ ਇਹੀ ਅਰਦਾਸ ਕਰਦੇ, ਸੱਚਾ ਪਾਤਸ਼ਾਹ ਸਾਨੂੰ ਆਪਣੇ ਲੜ ਲਗਾਓ, ਕੀਰਤਨ ਕਰਨ ਦਾ ਬਲ ਬੁੱਧੀ ਬਖਸ਼ੋ ਵਾਹਿਗੁਰੂ ਜੀ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਪਿਤਾ ਨਾ ਹੁੰਦੇ ਤੇ ਅਸੀਂ ਇਸ ਸੰਸਾਰ 'ਚ ਨਾ ਹੁੰਦੇ। ਤੁਹਾਡਾ ਬਹੁਤ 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 ਸ਼ੁਕਰੀਆ ਵਾਹਿਗੁਰੂ ਜੀ, ਸਾਨੂੰ ਇਸ ਪੰਜਾਬੀ ਖਾਨਦਾਨ 'ਚ ਦਿੱਤਾ ਹੈ, ਪੰਜਾਬੀ ਖਾਨਦਾਨ 'ਚ ਪੈਦਾ ਕੀਤਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ। ਜਿਹੜੀ ਵੀ ਜੂਨੀ ਅਸੀਂ ਆਈਏ, ਜਦੋਂ ਵੀ ਆਈਏ, ਅਸੀਂ ਪੰਜਾਬੀ ਸਿੱਖ ਕੌਮ ਦੇ ਵਿੱਚ ਆਈਏ। ਮਹਾਰਾਜ ਦੇ ਅੱਗੇ ਇਹੀ ਅਰਦਾਸ ਬੇਨਤੀ ਜੋੜਦੀ ਜੋੜੀ ਹੈ ਔਰ ਜੋੜਦੀ ਹਾਂ, ਵਾਹਿਗੁਰੂ ਸਾਡੀਆਂ ਭੈਣਾਂ ਨੂੰ ਕੀਰਤਨ ਕਰਨ ਦਾ ਬਲ ਬਖਸ਼ੋ ਅਤੇ ਸਾਨੂੰ ਏਕਤਾ ਵਿੱਚ ਜੋੜ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ। ਅਖੀਰਲੇ ਸ਼ਬਦ ਲੈ ਕੇ ਭੈਣ ਜੀ ਆਓ, ਤੁਸੀਂ ਸਾਹਮਣੇ ਆਓ ਜੀ। ਤੁਹਾਡੇ ਕੋਲੋਂ ਵੀ ਅਸੀਂ ਗੁਰਬਾਣੀ ਰੈਫਰੈਂਸ 'ਚ ਗੱਲ ਕਰਾਂਗੇ। ਗੁਰੂ ਦਾ ਪਰਿਵਾਰ ਸਾਹਿਬਜ਼ਾਦੇ, ਇੰਨੀ ਸੋਹਣੀ ਸਿੱਖਿਆ ਧੰਨ ਮਾਤਾ ਗੁਜਰੀ ਜੀ ਨੇ ਦਿੱਤੀ ਕਿ ਉਹਨਾਂ ਦਾ ਮਨ ਜਿਹੜਾ ਹੈ ਉਹ ਅਕਾਲ ਪੁਰਖ ਦੇ ਪਿਆਰ ਨਾਲ ਆਪਣੇ ਗੁਰਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਪਦੇਸ਼ਾਂ ਦੇ ਨਾਲ ਸਿਉਂਤਿਆ ਗਿਆ ਸੀ, ਹੈ ਨਾ ਜੀ? ਸਿਲਾਈ ਹੋ ਗਈ ਸੀ। ਬਾਣੀ ਕਹਿੰਦੀ ਹੈ, ਤਿੱਥੇ ਸੀਤੋਂ ਸੀਤਾ ਮਹਿਮਾ ਮਾਏ। ਉਹ ਉੱਥੇ ਜਾ ਕੇ ਜਿਹਦਾ ਜਿਹੜਾ ਅਟੈਚ ਹੋ ਜਾਂਦਾ, ਜਿਹੜਾ ਸੀ ਜਾਂਦਾ, ਜਿਹਦੀ ਸਿਲਾਈ ਹੋ ਜਾਂਦੀ ਹੈ, ਉਹ ਹੁਣ ਵੱਖ ਨਹੀਂ ਹੁੰਦਾ, ਉਹਦੀ ਮਹਿਮਾ ਕੋਈ ਨਹੀਂ ਬੋਲ ਸਕਦਾ, ਹੈ ਨਾ? ਹੁਣ ਇਹ ਉਦਾਹਰਨ ਗੁਰੂ ਨਾਨਕ ਸਾਹਿਬ ਜੀ ਦਾ ਹੈ, ਕਿੰਨਾ ਪਿਆਰਾ ਉਦਾਹਰਨ ਦਿੱਤਾ ਹੈ। ਸਾਚਾ ਸਾਹਿਬ ਸਾਚ ਨਾਈ ਭਾਖਿਆ ਭਉ ਪਾਰ। ਅਸੀਂ ਕਿੰਨੀ ਵਿਆਖਿਆ ਕਰੀਏ, ਹੈ ਨਾ, ਉਹਦੇ ਬਾਰੇ। ਉਹ ਤਾਂ ਸੱਚੇ ਸੀਗੇ, ਆਪਣੀਆਂ ਕੁਰਬਾਨੀਆਂ ਦੇ ਕੇ ਚਲੇ ਗਏ। ਸਾਨੂੰ ਕਿਹੜੀ ਅੱਜ ਕੁਰਬਾਨੀ ਦੀ ਲੋੜ ਹੈ? ਹੁਣ ਤਾਂ ਕੋਈ ਜ਼ੁਲਮ ਹੋ ਨਹੀਂ ਰਿਹਾ, ਹੁਣ ਤਾਂ ਕੋਈ ਐਸਾ ਬਾਦਸ਼ਾਹ ਨਹੀਂ ਹੈ ਸਾਨੂੰ ਕਹੇ ਤੂੰ ਇਸਲਾਮ ਕਬੂਲ ਕਰ, ਹੈ ਨਾ? ਹੁਣ ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਪਰ ਫਿਰ ਵੀ ਚੁਣੌਤੀ ਆਉਂਦੀ ਹੈ ਜੀਵਨ ਦੇ ਵਿੱਚ ਆਪਣੇ ਧਰਮ ਦੇ ਬਾਰੇ ਜਦੋਂ ਕਿਤੇ ਚਰਚਾ ਹੁੰਦੀ ਹੈ, ਜਦੋਂ ਕੋਈ ਉੱਚਾ ਨੀਵਾਂ ਅਖਬਾਰ 'ਚ ਜਾਂ ਮੀਡੀਆ 'ਚ ਅਸੀਂ ਸੁਣਦੇ ਹਾਂ, ਉਸ ਵੇਲੇ as a woman, as a ਔਰਤ, ਐਜ਼ ਏ ਸਿੱਖ ਨਾਰੀ, ਤੁਹਾਡੇ ਮਨ ਦੇ ਵਿੱਚ ਮਾਤਾ ਗੁਜਰੀ ਨੂੰ ਖਿਆਲ ਕਰਦੇ ਹੋਏ, ਮਾਤਾ ਭਾਗੋ ਨੂੰ ਖਿਆਲ ਕਰਦੇ ਹੋਏ ਕੀ ਆਉਂਦਾ ਹੈ, ਕੀ ਮੈਂ ਪਹਿਰੇਦਾਰੀ ਕਰਾਂ ਆਪਣੇ ਪਰਿਵਾਰ 'ਚ, ਸਮਾਜ 'ਚ, ਸੰਸਾਰ 'ਚ? ਕਿੱਦਾਂ ਤੁਸੀਂ ਆਪਣਾ ਫਤਿਹ ਬੁਲਾ ਕੇ ਆਪਣਾ ਨਾਮ ਦੱਸ ਕੇ ਵਿਚਾਰ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਵਲਜੀਤ ਕੌਰ ਹੈ। ਮੈਂ ਤੇ ਬਹੁਤ ਦੁਖੀ ਹੁੰਦੀ ਹਾਂ ਜਦੋਂ ਇਹ ਸਭ ਦੇਖਦੀ ਹਾਂ ਕਿ ਬੱਚੇ ਬਹੁਤ ਗਲਤ ਰਸਤੇ 'ਤੇ ਜਾ ਰਹੇ ਨੇ, ਸਾਡੀ ਸਿੱਖੀ ਨੂੰ ਛੋੜ ਕੇ ਅਲੱਗ-ਅਲੱਗ ਰਸਤਿਆਂ 'ਤੇ ਜਾ ਰਹੇ ਆ। ਮੈਂ ਤਾਂ ਇਹੀ ਕਵਾਂਗੀ, ਸਾਨੂੰ ਆਪਣੇ ਆਪਣੇ ਘਰ ਦੇ ਬੱਚਿਆਂ ਨੂੰ ਵੀ ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਸਿੱਖੀ ਵਿੱਚ ਆਓ। ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਦੇਖੋ, ਉਦੋਂ ਤੋਂ ਕੁਛ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ।
ਮਤਲਬ ਤੁਹਾਡੇ ਮਨ ਦੇ ਵਿੱਚ ਤਕਲੀਫ ਹੁੰਦੀ ਹੈ, ਹੈ ਨਾ?
ਤਕਲੀਫ ਹੁੰਦੀ ਹੈ, ਦੇਖ ਕੇ ਬਹੁਤ ਤਕਲੀਫ ਲੱਗਦੀ ਹੈ, ਬੱਚੇ ਸਾਡੇ ਗਲਤ ਗਲਤ ਰਸਤਿਆਂ 'ਤੇ ਜਾ ਰਹੇ ਨੇ। ਅਸੀਂ ਚਾਹੁੰਦੇ ਕਿ ਉਹ ਸਾਡੇ ਸਿੱਖੀ ਵਿੱਚ ਆਉਣ, ਆਪਣੀ ਸਿੱਖੀ ਕੌਮ ਨੂੰ ਪਹਿਚਾਨਣ ਕਿ ਸਾਡੀ ਕਿੰਨੀ ਸ਼ਕਤੀ ਹੈ, ਸਾਡੇ ਗੁਰੂਆਂ ਨੇ ਸਾਨੂੰ ਕਿੰਨੀਆਂ ਸ਼ਕਤੀਆਂ ਦਿੱਤੀਆਂ ਹੋਈਆਂ ਨੇ, ਸਾਡੇ ਬੱਚੇ ਉਹਨੂੰ ਪਹਿਚਾਨ ਨਹੀਂ ਰਹੇ ਨੇ।
ਬਿਲਕੁਲ ਬਿਲਕੁਲ। ਇੱਕ ਵਾਰ ਫਿਰ ਆਪਣਾ ਨਾਮ, ਫਿਰ ਆਪਣਾ ਨਾਮ ਦੱਸੋ।
ਕਵਲਜੀਤ ਕੌਰ।
ਅਖੀਰਲੇ ਸ਼ਬਦ ਤੁਹਾਡੇ ਕੋਲੋਂ ਲੈ ਕੇ ਸਮਾਪਤੀ ਕਰਾਂਗੇ। ਸੈਂਟਰ ਵਿੱਚ ਇੱਕ ਵਾਰ ਆ ਜਾਓ ਜੀ। ਬੀਬੀ ਦੇ ਰੂਪ 'ਚ, ਸਿੱਖ ਨਾਰੀ ਦੇ ਰੂਪ 'ਚ ਅੱਜ ਗੁਰੂ ਸਾਹਿਬ ਨੇ ਜਿਹੜਾ ਰਾਜ ਭਾਗ ਸਾਰੀ ਸਿੱਖ ਕੌਮ ਨੂੰ ਦਿੱਤਾ ਹੈ, ਬੇਸ਼ੱਕ ਇਹ ਭੈਣਾਂ ਦੇ ਵਿੱਚ ਤੁਸੀਂ ਸਾਰੇ ਇੱਕ ਬਰਾਬਰਤਾ ਰੱਖਦੇ ਹੋ, ਪਰ ਕਿਧਰੇ ਨਾ ਕਿਧਰੇ ਤੁਹਾਨੂੰ ਕਮਾਨ ਵੀ ਸੰਭਾਲਣੀ ਪੈਣੀ ਹੈ, ਜਥੇਦਾਰੀ ਵਾਲੀ ਜਾਂ ਪ੍ਰਧਾਨਗੀ ਵਾਲੀ। ਲੇਕਿਨ ਤੁਹਾਡੇ ਮਨ ਦੀ ਨਿਮਰਤਾ ਤੇ ਹਲੀਮੀ ਦੱਸਦੀ ਹੈ, ਇਹ ਸ਼ਬਦ ਸਿਰਫ ਜੁੜਿਆ ਹੋਇਆ, ਪਰ ਤੁਸੀਂ ਸੇਵਾ ਭਾਵਨਾ ਹੀ ਮਨ 'ਚ ਰੱਖਦੇ ਹੋ। ਪਰ ਜਿੱਥੇ ਐਸੀ ਗੱਲ ਆਉਂਦੀ ਹੈ ਕਿ ਤੁਸੀਂ, ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਬੀ ਵੀ ਮੈਨੇਜਮੈਂਟ ਕਰ ਸਕਦੀ ਹੈ, ਹੈ ਨਾ? ਔਰਤ ਵੀ ਸਿੱਖ ਧਰਮ ਦੇ ਵਿੱਚ ਨੁਮਾਇੰਦਗੀ ਕਰ ਸਕਦੀ ਹੈ, ਸਾਡੇ ਇਤਿਹਾਸ ਪਏ ਹੈ। ਪਰ ਅੱਜ ਤੁਹਾਡਾ ਉਦਾਹਰਨ ਅਸੀਂ ਲੈਣਾ ਚਾਹਾਂਗੇ, ਕੀ ਕਹੋਗੇ ਤੁਸੀਂ? ਇਸ ਸੂਚਨਾ ਦੇ ਨਾਲ ਸਮਾਪਤੀ ਕਰਾਂਗੇ। ਬੋਲੋ ਜੀ।
ਮੈਂ ਤਾਂ ਹਰ ਸਮੇਂ ਇਹੀ ਕਹਿੰਦੀ ਹਾਂ ਕਿ ਸੰਗਤ ਤੋਂ ਬਿਨਾਂ ਕੁਛ ਨਹੀਂ ਹੈ। ਸੰਗਤ ਦੇ ਨਾਲ ਹੀ ਜੁੜ ਕੇ ਜਿਹੜੀ ਇਹ ਪ੍ਰਧਾਨਗੀ ਜਿਹੜੀ ਦਿੰਦੇ, ਇਹਦਾ ਕੋਈ ਮਹੱਤਵ ਨਹੀਂ। ਪਹਿਲਾਂ ਸੰਗਤ, ਸੰਗਤ ਦੇ ਸੰਗਤ ਸੰਗਤ ਦੀ ਜ਼ਮਾਨੇ ਸਾਰੀ ਜਿਹੜੀ ਵੀ ਹੋਏਗੀ ਤਦ ਹੀ ਅਸੀਂ ਹਾਂ ਕਰ ਸਕਦੇ ਹਾਂ।
ਮਤਲਬ ਮੈਨੇਜਮੈਂਟ ਸੰਗਤ।
ਮੈਂ ਇਕੱਲੀ ਕੁਛ ਨਹੀਂ ਕਰ ਸਕਦੀ। ਜੋ ਕੁਛ ਅਸੀਂ ਪਰਿਵਾਰ ਵਾਂਗ ਇੱਕ ਸੰਗਤ ਨੂੰ ਆਪਣੇ ਰੂਪ ਵਾਂਗ ਦੇਖ ਕੇ, ਮਤਲਬ ਗੁਰੂ ਘਰ ਦੇ ਪਰਿਵਾਰ ਨਾਲ ਸਮਝ ਕੇ ਅਸੀਂ ਸਾਰੇ ਇੱਕ ਸਾਥ ਮਿਲ ਕੇ ਜਿਹੜਾ ਜੋ ਵੀ ਸਾਡਾ ਸਲਾਹ ਮਸ਼ਵਰਾ ਅਸੀਂ ਕਰਦੇ ਹਾਂ।
ਲੇਕਿਨ ਸਾਰਿਆਂ ਨੂੰ ਇਹ ਪ੍ਰੇਰਿਤ ਪ੍ਰੇਰਿਤ ਬਹੁਤ ਕਰਦੇ ਨੇ, ਸਾਰਿਆਂ ਨੂੰ ਅੱਗੇ ਬਹੁਤ ਕਰਦੇ ਨੇ। ਇਹ ਇਸ ਮਤਲਬ ਸਾਡੀ ਜਿਹੜੀ ਵੀ ਜਿਹੜੀ ਵੀ ਸਾਡੀਆਂ ਜਿਹੜੀਆਂ ਵੀ ਸਾਡੀਆਂ ਜਿਹੜੀਆਂ ਸਾਡੀ ਲੇਡੀ ਇਸਤਰੀ ਸਾਧ ਸੰਗਤ ਦੇ ਜਿੰਨੇ ਵੀ ਅਸੀਂ ਲੇਡੀਜ਼ ਹਾਂ, ਸਾਨੂੰ ਬਹੁਤ ਪ੍ਰੇਰਿਤ ਕਰਦੇ ਨੇ, ਸਾਨੂੰ ਅੱਗੇ ਵਧਾਉਂਦੇ ਨੇ, ਸਾਨੂੰ ਖਿੱਚ ਖਿੱਚ ਕੇ ਲੈ ਕੇ ਆਉਂਦੇ ਨੇ।
ਇੱਕ ਵਾਰ ਫੇਰ ਬੋਲੋ, ਕੀ ਬੋਲਣਾ ਚਾਹੋ? ਇਸ ਇੱਧਰ ਆ, ਇੱਧਰ ਆ ਕੇ, ਇੱਧਰ ਆ ਕੇ ਬੋਲੋ ਜੀ ਕੈਮਰੇ ਸਾਹਮਣੇ।
ਅਸੀਂ ਨਹੀਂ ਵੀ ਆਉਣਾ ਚਾਹੀਏ, ਫੋਨ ਕਰ ਕਰਕੇ ਤੁਹਾਨੂੰ ਆਉਣਾ ਹੋਏਗਾ, ਚਲੋ ਮੇਰੇ ਨਾਲ ਚੱਲਣਾ ਹੋਏਗਾ।
ਨਹੀਂ, ਇਹ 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 ਗੱਲ ਨੂੰ ਥੋੜਾ ਕੰਟਰਾਡਿਕਟਰੀ ਅਸੀਂ ਸੁਣਾਂਗੇ ਇਹਨਾਂ ਦੇ ਲਈ। ਮੈਂ ਜਰਾ ਇਹਨਾਂ ਦੇ ਖਿਲਾਫ ਪੁੱਛ ਰਿਹਾ, ਤੁਸੀਂ ਇੱਧਰ ਇੱਧਰ ਆ ਕੇ ਦੱਸੋ, ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਨੂੰ ਇਹ ਪ੍ਰੇਰਦੇ ਕਿ ਡਾਂਟਦੇ ਹੈ, ਘੂਰਦੇ ਹੈ ਕਿ ਰੋਹਬ ਹੇਠਾਂ ਰੱਖਦੇ ਹੈ? ਕੀ ਕਹਿਣਾ ਚਾਹੋਗੇ ਇਹਨਾਂ ਦੇ?
ਨਹੀਂ ਨਹੀਂ, ਡਾਂਟਦੇ, ਰੋਬ ਥੱਲੇ ਰੱਖਣਾ ਨਹੀਂ, ਇਹਨਾਂ ਦੀ ਫਿਤਰਤ ਨਹੀਂ, ਇਹਨਾਂ ਦੀ ਫਿਤਰਤ ਨਹੀਂ। ਸਭ ਨੂੰ ਨਾਲ ਲੈ ਕੇ, ਇਕੱਠੇ ਲੈ ਕੇ ਚੱਲਣਾ।
ਸਾਰਿਆਂ ਨੂੰ ਇਕੱਠੇ
ਬਿਲਕੁਲ। ਜੇ ਹਾਂ, ਜਿੱਥੇ ਪਿਆਰ ਹੁੰਦਾ ਉੱਥੇ ਤਕਰਾਰ ਵੀ ਹੁੰਦੀ ਹੈ। ਆਪਣਾ ਸਮਝ ਕੇ ਅਗਰ, ਬਿਲਕੁਲ ਅਨੁਸ਼ਾਸਨ ਰੱਖਦੇ ਨੇ, ਜਿੱਥੇ ਸਾਡੀ ਗਲਤੀ ਹੁੰਦੀ ਹੈ ਸਾਨੂੰ ਦੱਸਦੇ ਵੀ ਨੇ
ਅਨੁਸ਼ਾਸਨ ਤਾਂ ਰੱਖਣਾ ਪੈਂਦਾ।
ਹਾਂਜੀ, ਤਾਂ ਅਸੀਂ ਕਦੀ ਨਾ ਆਈਏ ਉਦੋਂ ਸਾਨੂੰ ਡਾਂਟਦੇ ਨੇ, ਕਿਉਂ
ਸਮਝਾਉਂਦੇ ਵੀ ਨੇ।
ਡਰਦੇ ਨੇ।
ਨਹੀਂ ਆਏ ਅੱਜ ਗੁਰਦੁਆਰੇ ਤੁਸੀਂ, ਕਿਉਂ ਨਹੀਂ ਆਏ ਗੁਰਦੁਆਰੇ, ਕੀ ਗੱਲ ਹੈ?
ਤੁਸੀਂ ਇੱਕ ਇੱਕ ਗੱਲ ਹੋਰ ਕਹੀ ਸੀ, ਤੁਹਾਨੂੰ ਕੀਰਤਨ ਦੇ ਵਿੱਚ ਇਹਨਾਂ ਨੇ ਲਿਆਂਦਾ ਸੀ, ਤੁਹਾਨੂੰ ਕੀਰਤਨ ਨਹੀਂ ਆਉਂਦਾ, ਕੀ ਕਹੋਗੇ ਤੁਸੀਂ?
ਹਾਂਜੀ, ਮੈਂ ਵੀਰ ਜੀ ਕੀਰਤਨ ਕਾ ਇੱਥੇ ਬੈਠਦੀ ਸੋਚਦੀ ਸੀ ਕਿ ਮੈਂ ਵੀ ਮਹਾਰਾਜ ਦੀ ਹਜ਼ੂਰੀ 'ਚ ਕੀਰਤਨ ਕਰਾਂ। ਫਿਰ ਮੈਨੂੰ ਆਸਤੇ ਆਸਤੇ ਮੈਂ ਥੋੜ੍ਹਾ ਜਿਹਾ ਸਿੱਖਿਆ। ਫਿਰ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਸੱਚਾ ਪਾਤਸ਼ਾਹ ਮੈਨੂੰ ਵੀ ਕੀਰਤਨ ਨਾਲ ਜੋੜੋ। ਫਿਰ ਭੈਣ ਜੀ ਕਹਿੰਦੇ ਸੀ ਚੱਲ, ਮੈਂ ਡਰਦੀ ਨਹੀਂ ਜਾਂਦੀ ਸੀ। ਭੈਣ ਜੀ ਕਹਿੰਦੇ ਸੀ ਚੱਲ ਕੀਰਤਨ ਕਰ, ਚੱਲ ਕੀਰਤਨ ਕਰ। ਫਿਰ ਮੈਂ ਦੇਖਦੀ ਸੀ ਮੈਂ ਹਾਂਜੀ, ਉਦੋਂ ਮੈਨੂੰ ਉਹਨੇ ਅੱਛੀ ਤਰ੍ਹਾਂ ਨਹੀਂ ਆਉਂਦਾ ਸੀ ਵਾਹਿਗੁਰੂ ਵੱਲੋਂ।
ਉਦੋਂ ਤੁਸੀਂ ਬੇਸੁਰੇ ਹੋਵੋਗੇ।
ਫਿਰ ਭੈਣ ਜੀ ਨੇ ਨਾਲ ਮਿਲ ਮਿਲ ਕੇ ਇਹਨਾਂ ਸਰਬਜੀਤ ਭੈਣ ਜੀ ਨੇ, ਸਾਰੀਆਂ ਭੈਣਾਂ ਨੇ ਮਿਲ ਕੇ ਮੈਨੂੰ ਉਤਸ਼ਾਹਿਤ ਕੀਤਾ ਕਿ ਨਹੀਂ ਤੁਸੀਂ ਕਰੋ ਰਣਜੀਤ, ਕਰੋ ਕੀਰਤਨ, ਅਸੀਂ ਤੁਹਾਡੇ ਨਾਲ ਹੈਗੇ ਹਾਂ। ਅਤੇ ਅੱਜ ਵਾਹਿਗੁਰੂ ਜੀ ਦੀ ਮਿਹਰ, ਵਾਹਿਗੁਰੂ ਜੀ ਦੀ ਸਭ ਤੋਂ ਪਹਿਲਾਂ ਮਿਹਰ, ਇਹਨਾਂ ਦਾ ਵੀ ਮਿਹਰ ਹੈ, ਇਹਨਾਂ 'ਤੇ ਵੀ ਮਿਹਰ ਪਈ ਹੈ ਮੇਰੇ ਉੱਤੇ, ਜਣੇ ਪਿਆਰ ਹੈ ਇਹਨਾਂ ਨੇ ਇਹਨਾਂ ਨੇ ਬਹੁਤ ਪਿਆਰ ਦਿੱਤਾ ਭੈਣਾਂ ਨੇ ਮੈਨੂੰ।
ਪਿਆਰ ਹੈ ਇਹਨਾਂ ਦਾ, ਪਿਆਰ ਤੇ ਸਪੋਰਟ।
ਸੁਨੀਤਾ ਭੈਣ ਜੀ ਹੈ, ਇਹਨਾਂ ਨੇ ਵੀ ਪਿਆਰ ਦਿੱਤਾ ਹੈ, ਬਹੁਤ ਪਿਆਰ ਦਿੱਤਾ, ਬੜਾ ਸਹਿਯੋਗ ਦਿੱਤਾ ਹੈ। ਔਰ ਸਾਡੀਆਂ ਭੈਣੀਆਂ ਹੀ ਬਹੁਤ ਬਹੁਤ ਪਿਆਰੀਆਂ ਸਾਡੀਆਂ ਭੈਣਾਂ ਸਾਰੀਆਂ। ਇਹ ਮੇਰੀ ਦੀਦੀ ਵੀ ਲੱਗਦੇ ਹੈ।
ਸਤਿਕਾਰਯੋਗ ਸਾਧ ਸੰਗਤ ਜੀ, ਕਲਯੁਗ ਮੇ ਕੀਰਤਨ ਪ੍ਰਧਾਨਾ, ਜੇ ਗੁਰਮੁਖ ਮਨ ਲਾਏ ਧਿਆਨਾ। ਇਸ ਬੀਬੀ ਦੇ ਬਾਰੇ ਅਸੀਂ ਸੁਣਾ ਕੇ ਆਪ ਜੀ ਨੂੰ ਤੇ ਸਵਾਲ ਕਰਕੇ ਸਿਰਫ ਸੰਦੇਸ਼ ਲਾਉਣ ਦੇ ਲਈ ਇਹ ਕੀਤਾ ਹੈ। ਅਸੀਂ ਕਿਧਰੇ ਵੀ ਪ੍ਰਧਾਨ ਹੋਈਏ, ਕਿਧਰੇ ਵੀ ਹੈੱਡ ਆਫ the department ਹੋਈਏ, ਕਿਧਰੇ ਵੀ ਅਸੀਂ ਮੈਨੇਜਮੈਂਟ ਨੂੰ ਕਮਾਂਡ ਚੱਲੀਏ, ਪਰ ਆਹ ਜਿਹੜਾ ਭੈਣਾਂ ਨਾਲ ਨਾਲ ਖੜੇ ਹੋ ਕੇ ਪਿਆਰ ਵੰਡਣਾ ਨਾ, ਇਹ ਜੇ ਕਿਸੇ ਨੂੰ ਆ ਗਿਆ ਫਿਰ ਉਹ ਪ੍ਰਧਾਨ ਦੀ ਵੀ, ਉਹ ਅਹੁਦੇਦਾਰ ਦੀ ਵੀ, ਉਹ ਪ੍ਰੈਸੀਡੈਂਟ ਦੀ ਵੀ, ਉਹ ਸਾਰੇ ਜੱਥੇ ਸਮੇਤ ਜੈ ਜੈਕਾਰ ਹੁੰਦੀ ਹੈ। ਇੱਥੇ ਪ੍ਰਧਾਨਗੀ ਦੇ ਤੌਰ 'ਤੇ ਸਿਰਫ ਸਟਿੱਕਰ ਲੱਗਿਆ ਹੈ, ਲੇਕਿਨ ਇਹਨਾਂ ਨੇ ਸਭ ਨੂੰ ਹੀ ਆਪਣੇ ਨਾਲ ਲੈ ਕੇ ਬਰਾਬਰ ਚੱਲਿਆ। ਭੈਣ ਜੀ, ਇਸ ਪਿਆਰ ਦੇ ਵਿੱਚ ਇੱਕ ਜੈਕਾਰਾ ਲਗਾਓ, ਦੇਖਾ ਤੁਹਾਡੇ ਕੰਠ ਦੀ ਆਵਾਜ਼ ਜੈਕਾਰੇ ਦਾ ਜਵਾਬ ਕਿਵੇਂ ਦਿੰਦੀ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇੱਕ ਸਮਾਪਤੀ ਕਰਾਂਗੇ ਇੱਥੇ। ਗੁਰਮਤਿ ਸੰਗੀਤ ਦੇ ਵਿੱਚ ਤੁਸੀਂ ਕਾਫੀ ਧਨੀ ਹੋ, ਅਸੀਂ ਤੁਹਾਨੂੰ ਕੀਰਤਨ ਗਾਉਂਦੇ ਵੀ ਸੁਣਿਆ ਹੋਇਆ ਹੈ। ਕੀ ਮੈਸੇਜ ਦੋਗੇ ਬੀਬੀਆਂ ਨੂੰ ਇਸ ਪਾਸੇ ਆਉਣ ਦੇ ਲਈ? ਇੱਥੇ ਸਮਾਪਤੀ ਕਰੀਏ, ਜਿਹੜੇ ਸੁਣਨਗੇ ਤੁਹਾਨੂੰ।
ਮੇਰਾ ਮੈਸੇਜ ਇਹੀ ਹੈ ਕਿ ਵੱਧ ਤੋਂ ਵੱਧ ਆਪਣੇ ਘਰਾਂ ਵਿੱਚ ਪੰਜਾਬੀ ਬੋਲੋ, ਗੁਰਬਾਣੀ ਪੜ੍ਹੋ, ਬੱਚਿਆਂ ਨੂੰ ਇਸ ਤਰਫ ਲੈ ਕੇ ਆਓ।
ਮਿਊਜ਼ਿਕ ਕਿਵੇਂ ਸਿੱਖਣਗੇ,
ਮਿਊਜ਼ਿਕ ਦੇਖੋ, ਅੱਜ ਕੱਲ੍ਹ ਬੜੇ
ਇਹ ਮੈਸੇਜ ਦਿਓ ਤੁਸੀਂ ਸਕਰੀਨ ਵੱਲ ਦੇਖ ਕੇ।
ਬੜੇ ਅੱਜ ਕੱਲ੍ਹ ਅਕੈਡਮੀਜ਼ ਖੁੱਲ੍ਹੀਆਂ ਨੇ ਮਿਊਜ਼ਿਕ ਦੀਆਂ, ਜਿੱਥੇ ਤੁਸੀਂ ਬੱਚਿਆਂ ਨੂੰ ਭੇਜ ਸਕਦੇ ਹੋ। ਬਟ ਉਸ ਤੋਂ ਪਹਿਲਾਂ ਗੁਰਬਾਣੀ ਕੰਠ ਕਰਨਾ, ਮਿਊਜ਼ਿਕ ਸਿੱਖਣਾ ਅਲੱਗ ਚੀਜ਼ ਹੈ, ਲੇਕਿਨ ਗੁਰਬਾਣੀ ਨੂੰ ਮਿਊ ਗਾ ਕੇ ਗਾ ਕੇ ਜੋ ਸੁਣਾਉਣਾ ਉਹ ਅਲੱਗ ਚੀਜ਼ ਹੈ।
ਤੁਹਾਡਾ ਮੈਂ ਤੁਹਾਡਾ ਦਰਸ਼ਕ ਤੋਂ ਮੈਸੇਜ ਸੁਣ ਕੇ ਕੋਈ ਬੀਬੀ ਕਲਕੱਤੇ ਵਿੱਚ ਜਿਹੜੀ ਰਹਿੰਦੀ ਹੈ ਜਾਂ ਕੋਈ ਭੈਣ ਉਹ ਤੁਹਾਡੇ ਨਾਲ ਜੁੜਨਾ ਚਾਹਵੇ, ਕੀ ਕਹੋਗੇ ਤੁਸੀਂ?
ਸਾਡਾ ਉਹਨਾਂ ਦਾ ਸਵਾਗਤ ਹੈ, ਬਹੁਤ ਬਹੁਤ ਸਵਾਗਤ ਹੈ। ਅਗਰ ਜੁੜਨਾ ਚਾਹੁੰਦੇ ਤਾਂ ਅਸੀਂ ਆਪਣੇ ਧੰਨ ਭਾਗ ਸਮਝਾਂਗੇ ਕਿ ਜਿਹੜੀ ਵੀ ਬੀਬੀ ਸਾਡੇ ਨਾਲ ਜੁੜਨਾ ਚਾਹ ਰਹੀ ਹੈ, ਬੜੀ ਅੱਛੀ ਗੱਲ ਹੈ, ਜੁੜੋ, ਘਰ ਘਰ ਗੁਰਬਾਣੀ ਪਹੁੰਚਾਓ, ਘਰ ਘਰ ਕੀਰਤਨ ਪਹੁੰਚਾਓ ਔਰ ਬੱਚਿਆਂ ਨੂੰ ਇਸ ਤਰਫ ਲਗਾਓ।
ਬਹੁਤ ਸੋਹਣੀ ਗੱਲ ਹੈ। ਸਿੱਖ ਬੀਬੀਆਂ ਵੱਲੋਂ, ਸਿੱਖ ਨਾਰੀ ਵੱਲੋਂ ਅਸੀਂ ਇਹ ਸੰਦੇਸ਼ ਗੁਰਬਾਣੀ ਨੂੰ ਕੰਠ ਕਰਨਾ ਤੇ ਗੁਰਬਾਣੀ ਨਾਲ ਜੁੜਨਾ, ਤੇ ਕਿਤੇ ਵੀ ਮਿਊਜ਼ਿਕ ਅਕੈਡਮੀ ਹੈ ਉੱਥੇ ਭਰਤੀ ਹੋ ਕੇ ਸੰਗੀਤ ਸਿੱਖੋ, ਕਲਾਸੀਕਲ ਸੰਗੀਤ ਵੀ ਸਿੱਖੋ, ਤਾਂ ਕਿ ਤੁਹਾਨੂੰ ਤੁਹਾਨੂੰ ਪਤਾ ਚੱਲੇ ਗੁਰੂ ਸਾਹਿਬ ਨੇ ਬਹੁਤ ਸਾਰੀ ਬਾਣੀ ਨੂੰ ਗੁਰੂ ਸਾਹਿਬ ਨੇ ਰਾਗ ਵਿੱਚ ਬੱਧ ਕਰਕੇ ਰਚਨਾ ਉਚਾਰੀ ਹੈ। ਇਸ ਕਰਕੇ ਜੇ ਅਸੀਂ ਰਾਗ ਬਾਰੇ ਨਹੀਂ ਸਮਝਾਂਗੇ ਤਾਂ ਫਿਰ ਕਿਤੇ ਨਾ ਕਿਤੇ ਗੁਰਬਾਣੀ ਜਿਹੜਾ ਘਰ ਪਹਿਲਾ, ਘਰ ਦੂਜਾ, ਘਰ ਤੀਜਾ ਆਉਂਦਾ ਹੈ, ਪੜਤਾਲ ਵੀ ਆਉਂਦੀ ਹੈ। ਗੁਰਮਤਿ ਸੰਗੀਤ ਦੇ ਆਧਾਰ 'ਤੇ ਗੁਰਬਾਣੀ ਵਿੱਚ ਬਹੁਤ ਡੂੰਘੀਆਂ ਗੱਲਾਂ ਨੇ। ਅਖੀਰ ਵਿੱਚ ਰਾਗਮਾਲਾ ਦਾ ਵੀ ਉਚਾਰਨ ਹੋਇਆ ਹੋਇਆ। ਠੀਕ ਹੈ ਜੀ। ਖਸ਼ਟ ਆ ਰਾਗ ਗੁਣ ਗਾਏ, ਹੈ ਨਾ,
ਅਸੀਂ ਅੱਜ ਸਵੇਰੇ ਅੱਜ ਸਾਡੇ Gurdwara ਸਾਹਿਬ 'ਚ ਪਹਿਲਾਂ ਅਸੀਂ ਸ਼ਲੋਕ ਮੈਂ ਅਖੰਡ ਪਾਠ ਸਾਹਿਬ ਜੀ ਦੇ ਭੋਗ ਦੇ ਬਾਅਦ ਨਾਲ ਅਸੀਂ ਸ਼ਲੋਕ ਮਹਿਲਾ ਨੌ ਵੀ ਪੜ੍ਹੇ ਨੇ, ਨਾਲੇ ਅਸੀਂ ਉਹ ਵੀ ਅੱਠ ਅਠਾਰਾਂ ਦਸ ਵੀਹ ਤੱਕ ਅਸੀਂ ਉਹ ਵੀ ਕੀਤਾ।
ਰਾਗਮਾਲਾ ਵੀ ਪੜ੍ਹੀ,
ਉਹਦੇ ਬਾਅਦ ਅਸੀਂ ਸਿਮਰਨ ਵੀ ਕੀਤਾ ਵਾਹਿਗੁਰੂ ਦਾ। ਅੱਜ ਇਸ ਤਰ੍ਹਾਂ ਜੋ ਅੱਜ ਸਾਨੂੰ ਹੁਕਮ ਹੋਇਆ ਸੀ ਕਿ ਉੱਪਰੋਂ ਕਿ ਸਿਮਰਨ ਕਰਨਾ ਸੀ, ਉਹ ਵੀ ਕੀਤਾ।
ਸਿਮਰਨ ਕਰਨ ਦੇ ਲਈ
ਉਹਦੇ ਬਾਅਦ ਪੂਰਾ ਕੀਰਤਨ 'ਚ ਲਗਾਤਾਰ ਹੀ ਅਸੀਂ ਹੁਣੇ ਤੱਕ ਮਤਲਬ ਜੁੜੇ ਰਹੇ ਹਾਂ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਤੁਸੀਂ ਅੱਜ ਸਿਮਰਨ ਵੀ ਕੀਤਾ। ਇਹ ਸਾਰੀਆਂ ਗੱਲਾਂ ਅਸੀਂ ਸੰਗਤ ਦੇ ਸਾਹਮਣੇ ਤਾਂ ਰੱਖ ਰਹੇ ਹਾਂ ਦਰਸ਼ਕੋ, ਕਿ ਆਪ ਸਭ ਦੇ ਸਾਹਮਣੇ, ਕਿ ਅਠਾਈ ਤਰੀਕ ਨੂੰ ਇਹਨਾਂ ਨੇ ਗੁਰੂ ਸਾਹਿਬ ਦੇ ਪਰਿਵਾਰ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਕ ਨਵੇਕਲਾ ਗੁਰਮਤਿ ਦਾ ਰਸਤਾ ਚੁਣਿਆ। ਅਸੀਂ ਅਗਲੀ ਸੂਚਨਾ ਦੇ ਵਿੱਚ ਫਿਰ ਆਪ ਜੀ ਦੇ ਨਾਲ ਮਿਲਾਂਗੇ। ਇਹਨਾਂ ਸਿੱਖ ਬੀਬੀਆਂ ਦੀਆਂ ਸੂਚਨਾਵਾਂ ਆਪ ਜੀ ਤੱਕ ਮੈਂ ਲਾਈਆਂ। ਹੋਰ ਵੀ ਵਧੇਰੇ ਨਿਊਜ਼, ਕੀਰਤਨ ਦੇ ਪ੍ਰੋਗਰਾਮ, ਲਾਈਵ ਰਿਕਾਰਡਡ ਪ੍ਰੋਗਰਾਮ ਆਪ ਜੀ ਤੱਕ ਪੁੱਜਦੇ ਰਹਿਣਗੇ। ਇਸ ਚੈਨਲ ਨੂੰ ਦੇ ਬਾਰੇ, ਇਸ ਚੈਨਲ ਨੂੰ ਤੁਸੀਂ ਆਸ਼ੀਰਵਾਦ ਦਿਓ, ਇਹਨੂੰ ਸਬਸਕ੍ਰਾਈਬ ਵੀ ਕਰੋ। ਸਬਸਕ੍ਰਾਈਬ ਲਈ ਅਸੀਂ ਭੈਣ ਜੀ ਨੂੰ ਬੇਨਤੀ ਕਰਾਂਗੇ, ਤੁਸੀਂ ਸੁਨੇਹਾ ਦਿਓ ਇਸ ਚੈਨਲ ਦੇ ਬਾਰੇ ਦਰਸ਼ਕਾਂ ਨੂੰ ਸਪੋਰਟ ਕਰਨ ਦੇ ਲਈ, ਕੀ ਬੋਲੋਗੇ ਤੁਸੀਂ?
ਜ਼ਿਆਦਾ ਤੋਂ ਜ਼ਿਆਦਾ ਹੋਰ ਕੀ।
ਹਾਂਜੀ,
ਹਾਂਜੀ, ਇਸ ਚੈਨਲ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ। ਨਾਲੇ ਸਾਰੇ ਸਾਰੀ ਸਿੱਖ ਮੰਤ ਨੂੰ ਕਹਿੰਦੇ ਕਿ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਜੈਕਾਰਾ ਛੱਡੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
AVLIVE ਤੇਰਾਂ ਜਿਹੜੇ ਕਿ ਪ੍ਰੋਗਰਾਮ ਸਾਰਾ ਰਿਕਾਰਡ ਕਰ ਰਹੇ ਨੇ, ਲਾਈਵ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਾਂ ਇੱਥੇ ਬੈਠਿਆ ਸੁਣਿਆ, ਆਨੰਦ ਲਿਆ, ਪਿਆਰ ਵੀ, ਵੈਰਾਗ ਵੀ, ਪਰ ਇਹਨਾਂ ਦੇ AVLIVE ਤੇਰਾਂ ਜੋ ਰਿਕਾਰਡਿੰਗ ਕਰਦੇ ਪਏ ਨੇ, ਦਿਖਾ ਵੀ ਰਹੇ ਨੇ, ਹਜ਼ਾਰਾਂ ਸੰਗਤਾਂ ਹੋਰ ਵੀ ਦੇਖਣਗੀਆਂ, ਸੁਣਨਗੀਆਂ ਔਰ ਉਹ ਵੀ ਗੁਰੂ ਦੇ ਚਰਨਾਂ ਨਾਲ ਜੁੜਨਗੀਆਂ। ਸਤਿਗੁਰ ਚੜ੍ਹਦੀ ਕਲਾ ਬਖਸ਼ੇ।